ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲਜੀਤ ਦੋਸਾਂਝ ਨੇ ਇੱਕ ਵਾਰ ਫਿਰ ਤੋਂ ਪੰਜਾਬੀਆਂ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕਰ ਦਿੱਤਾ ਹੈ। ਦਿਲਜੀਤ ਦੋਸਾਂਝ ਦੀ ਤਸਵੀਰ ਇਸ ਵਾਰ ਇੱਕ ਅਜਿਹੀ ਮੈਗਜ਼ੀਨ ਦੇ ਉੱਤੇ ਲੱਗੀ, ਏਸ਼ੀਅਨ ਮੈਗਜ਼ੀਨ ਦੇ ਉੱਤੇ, ਜਿਸ ਮੈਗਜ਼ੀਨ ਦੇ ਉੱਤੇ ਅੱਜ ਤੱਕ ਕਦੇ ਕਿਸੇ ਪੰਜਾਬੀ ਦੀ, ਕਿਸੇ ਸਿੱਖ ਦੀ, ਕਿਸੇ ਦਸਤਾਰਧਾਰੀ ਦੀ ਤਸਵੀਰ ਨਹੀਂ ਲੱਗੀ ਸੀ। ਇਹਨਾਂ ਦਾ ਪੂਰਾ ਵੀਡੀਓ, ਪੂਰੀ ਜਾਣਕਾਰੀ ਅੱਗੇ ਚੱਲ ਕੇ ਤੁਹਾਨੂੰ ਡਿਟੇਲ ਦੇ ਨਾਲ ਦੱਸਾਂਗੇ ਅਤੇ ਵੀਡੀਓ ਵੀ ਦਿਖਾਵਾਂਗੇ। ਦੂਜੀ ਖਬਰ ਤੁਹਾਨੂੰ ਦੱਸਾਂਗੇ ਇੱਕ ਪੰਜਾਬੀ ਨੌਜਵਾਨ ਦੀ। ਇਸ ਪੰਜਾਬੀ ਨੌਜਵਾਨ ਦਾ Ukraine ਦੇ museum ਦੇ ਵਿੱਚ ਸੁਨਹਿਰੀ ਅਕਸ਼ਰਾਂ ਦੇ ਨਾਲ ਨਾਮ ਲਿਖਿਆ ਜਾਊਗਾ। ਇਹ ਉਹੀ ਪੰਜਾਬੀ ਨੌਜਵਾਨ ਹੈ, ਸਿੱਖ ਲੜਕਾ ਹੈ, ਜਿਸ ਨੇ ਦੁਨੀਆ ਦੇ ਸਾਰੇ ਤੋਂ ਵੱਡੇ ਕੁੰਫੂ ਕਿਲਰ ਬਰੂਸਲੀ ਦਾ ਵਰਲਡ ਰਿਕਾਰਡ ਤੋੜਿਆ ਸੀਗਾ। ਇਸ ਤੋਂ ਇਲਾਵਾ ਇੱਕ ਹੋਰ ਤੁਹਾਨੂੰ ਖਬਰ ਦੱਸਾਂਗੇ, ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਨੂੰ ਆਰ ਡੀ ਐਕਸ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਇਹ ਆਰ ਡੀ ਐਕਸ ਦੇ ਬਾਰੇ ਇੱਕ ਈਮੇਲ ਆਈ ਸੀਗੀ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਐਸ ਜੀ ਪੀ ਸੀ ਨੂੰ ਅਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਨੇ ਐਕਸ਼ਨ ਲੈਣਾ ਸ਼ੁਰੂ ਕਰ ਦਿੱਤਾ ਸੀ। ਪਰ ਇਸ ਤੋਂ ਇਲਾਵਾ ਇੱਕ ਹੋਰ ਈਮੇਲ ਆ ਗਈ ਫਿਰ ਤੋਂ ਪੂਰੇ ਦੇ ਪੂਰੇ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਨੂੰ ਉਡਾਉਣ ਦੀ। ਇਸ ਦੇ ਬਾਰੇ ਅਤੇ ਬੀਐਸਐਫ ਜਿਹੜੀ ਆਪਣੀ ਇੰਡੀਅਨ ਆਰਮੀ ਹੈ, ਫੌਜ ਹੈ, ਉਹ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਦੇ ਅੰਦਰ ਕਿਸ ਪ੍ਰਕਾਰ ਦੇ ਨਾਲ ਤਲਾਸ਼ੀ ਅਭਿਆਨ ਚਲਾ ਰਹੀ ਹੈ, ਇਹ ਵੀ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ ਅਤੇ ਖਬਰ ਦੱਸਾਂਗੇ। ਇਸ ਤੋਂ ਇਲਾਵਾ ਬਾਪੂ ਫੌਜਾ ਸਿੰਘ ਜੀ ਪਿਛਲੇ ਦਿਨੋਂ ਅਕਾਲ ਚਲਾਣਾ ਕਰ ਗਏ, ਪਰ ਇਹਨਾਂ ਨੂੰ ਜਿਸ ਗੱਡੀ ਨੇ ਟੱਕਰ ਮਾਰੀ ਸੀ ਉਸ ਗੱਡੀ ਵਾਲੇ ਦੇ ਉੱਤੇ ਵੀ ਐਫ ਆਈ ਆਰ ਦਰਜ ਹੋਈ ਹੈ। ਇਸ ਤੋਂ ਇਲਾਵਾ kawad yatra ਦੇ ਨਾਂ ਦੇ ਉੱਤੇ ਦੇਸ਼ ਦੇ ਵਿੱਚ ਕਿਸ ਪ੍ਰਕਾਰ ਦੇ ਨਾਲ ਲੋਕਾਂ ਦੇ ਨਾਲ ਵਿਵਹਾਰ ਕੀਤਾ ਜਾਂਦਾ ਹੈ, ਗਰੀਬਾਂ ਦੀਆਂ ਦੁਕਾਨਾਂ ਤੋੜ ਦਿੱਤੀਆਂ ਜਾਂਦੀਆਂ ਨੇ, ਸੜਕ ਦੇ ਉੱਤੇ ਜਾਂਦੀਆਂ ਬੱਸਾਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ, ਬੱਸਾਂ ਦੇ ਵਿੱਚ ਜਿਹੜੇ ਯਾਤਰੂ ਬੈਠੇ ਹਨ, ਜਿਹੜੇ ਯਾਤਰੀ ਨੇ ਇੱਕ ਥਾਂ ਤੋਂ ਦੂਸਰੀ ਥਾਂ ਜਾ ਰਹੇ ਨੇ, ਆਖਰ ਉਹਨਾਂ ਦੇ ਉੱਤੇ ਕੀ ਬੀਤਦੀ ਹੋਊਗੀ, ਇਹ ਵੀ ਅੱਗੇ ਚੱਲ ਕੇ ਜਾਣਾਂਗੇ। ਇਸ ਤੋਂ ਇਲਾਵਾ ਇੱਕ ਹੋਰ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਸਰਦਾਰ ਮਿਲਖਾ ਸਿੰਘ ਦੇ ਨਾਲ ਜੁੜੀ ਹੋਈ। ਸਰਦਾਰ ਮਿਲਖਾ ਸਿੰਘ ਦੇ ਜੀਵਨ ਦੇ ਉੱਤੇ ਬਣੀ ਹੋਈ ਫਿਲਮ ਨੂੰ ਫਿਰ ਤੋਂ ਦੁਬਾਰਾ ਤੋਂ ਰਿਲੀਜ਼ ਕੀਤਾ ਜਾ ਰਿਹਾ ਹੈ। ਦਿਲਜੀਤ ਦੋਸਾਂਝ ਦੀ ਪੰਜਾਬ ਪਚਾਨਵੇਂ ਫਿਲਮ ਵੀ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ। ਦਿਲਜੀਤ ਦੋਸਾਂਝ ਦੇ ਨਾਲ ਇੱਕ ਜੁੜੀ ਹੋਈ ਅਹਿਮ ਜਾਣਕਾਰੀ ਕਿ ਉਹਨਾਂ ਨੇ ਪੰਜਾਬ ਪਚਾਨਵੇਂ ਫਿਲਮ ਕਰਨ ਵੇਲੇ, ਜਿਹੜੀ ਕਿ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਦੇ ਉੱਤੇ ਬਣਾਈ ਗਈ ਹੈ, ਇਸ ਫਿਲਮ ਨੂੰ ਕਰਨ ਵਾਸਤੇ, ਇਸ ਫਿਲਮ ਦੇ ਵਿੱਚ ਐਕਟਿੰਗ ਕਰਨ ਵਾਸਤੇ ਇੱਕ ਵੀ ਪੈਸਾ ਉਹਨਾਂ ਨੇ ਨਹੀਂ ਲਿਆ। ਆਖਿਰ ਉਹਨਾਂ ਨੇ ਇਹ ਪੈਸਾ ਕਿਉਂ ਨਹੀਂ ਲਿਆ ਅਤੇ ਇਸ ਦਾ ਖੁਲਾਸਾ ਕਿਸ ਨੇ ਕੀਤਾ, ਤੁਹਾਨੂੰ ਅੱਗੇ ਚੱਲ ਕੇ ਵਿਸਤਾਰ ਦੇ ਨਾਲ ਦੱਸਾਂਗੇ। ਇਸ ਤੋਂ ਇਲਾਵਾ ਤੁਹਾਨੂੰ ਅੰਨੇ ਭਗਤਾਂ ਦੀ ਜਿਹੜੀ ਭੂਆ ਵੈਸੇ ਕਹਿੰਦੇ ਨੇ ਜਿਸ ਨੂੰ ਕੰਗਨਾ ਰਣੌਤ, ਕੰਗਨਾ ਰਣੌਤ ਨੂੰ ਇੱਕ ਲੱਖ ਰੁਪਏ ਦਾ ਬਿੱਲ ਆਇਆ ਸੀ ਅਤੇ ਉਸਨੇ ਅਜੇ ਤੱਕ ਉਹ ਬਿੱਲ ਨਹੀਂ ਭਰਿਆ। ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਖਬਰ ਦੱਸਾਂਗੇ ਐਸਜੀਪੀਸੀ ਦੀ। ਐਸਜੀਪੀਸੀ ਨੇ ਬੀਐਸਐਫ ਦੇ ਜਿਸ ਪ੍ਰਕਾਰ ਦੇ ਨਾਲ ਬੀਐਸਐਫ ਦਰਬਾਰ ਸਾਹਿਬ ਦੇ ਅੰਦਰ ਆਈ ਹੈ, ਇਸ ਦੇ ਉੱਤੇ ਉਹਨਾਂ ਨੇ ਇਤਰਾਜ਼ ਜਤਾਇਆ ਹੈ। ਇਸ ਤੋਂ ਇਲਾਵਾ ਤੁਹਾਨੂੰ ਇੱਕ ਸਿੱਖ ਨੌਜਵਾਨ ਦੀ ਪੰਜਾਬੀ ਦੀ ਖਬਰ ਸੁਣਾਵਾਂਗੇ, ਜਿਸ ਦੇ ਵਿੱਚ ਪੰਜਾਬੀ ਨੌਜਵਾਨ ਦੇ ਉੱਤੇ ਪੁਲਿਸ ਦੇ ਅਫਸਰ ਵੱਲੋਂ ਹਮਲਾ ਕੀਤਾ ਜਾਂਦਾ ਹੈ। ਯੋਗੀ ਸੀਐਮ ਆਦਿੱਤਨਾਥ ਨੇ ਇੱਕ ਨਵਾਂ ਐਲਾਨ ਕੀਤਾ ਹੈ ਸਿੱਖ ਧਰਮ ਵਾਸਤੇ ਅਤੇ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ ਨੂੰ ਮਨਾਉਣ ਦਾ ਵੀ ਐਲਾਨ ਕੀਤਾ ਹੈ। ਇਹ ਵੀ ਵੀਡੀਓ ਤੁਹਾਨੂੰ ਅੱਗੇ ਚੱਲ ਕੇ ਸੁਣਾਵਾਂਗੇ। ਇਸ ਤੋਂ ਇਲਾਵਾ ਇੱਕ ਹੋਰ ਖਬਰ ਤੁਹਾਨੂੰ ਸੁਣਾਵਾਂਗੇ ਜੋ ਕਿ ਪੰਜਾਬ ਦੇ ਜਿਹੜੇ ਪਹਿਲੇ ਮੁੱਖ ਮੰਤਰੀ ਸਨ ਚਰਨਜੀਤ ਸਿੰਘ ਚੰਨੀ, ਇਹਨਾਂ ਦੇ ਨਾਲ ਜੁੜੀ ਹੋਈ। ਇਹ ਅੱਜ ਉਸੇ ਚਰਚ ਦੇ ਵਿੱਚ ਪਹੁੰਚ ਚੁੱਕੇ ਅਤੇ ਉੱਥੇ ਜਾ ਕੇ ਯੀਸ਼ੂ ਮਸੀਹ ਦਾ ਪ੍ਰਚਾਰ ਕਰਨ ਲੱਗੇ, ਜਿਸ ਚਰਚ ਦੇ ਵਿੱਚ ਬਹੁਤ ਸਾਰੇ ਸਿੱਖਾਂ ਦਾ ਧਰਮ ਧਰਮਾਂਤਰਨ ਕਰਵਾਇਆ ਜਾਂਦਾ, ਧਰਮ ਬਦਲੀ ਕਰਵਾਇਆ ਜਾਂਦਾ ਜ਼ਬਰਦਸਤੀ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪਿਛਲੇ ਵੀਡੀਓ ਨੂੰ ਤੁਸੀਂ ਸਾਰਿਆਂ ਨੇ ਭਰਪੂਰ ਸਪੋਰਟ ਕੀਤਾ, ਪਿਆਰ ਦਿੱਤਾ, ਉਸ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਦੇ ਵੀਡੀਓ ਨੂੰ ਵੀ ਇਸੇ ਪ੍ਰਕਾਰ ਦੇ ਨਾਲ ਦੇਖਿਓ, ਪੂਰਾ ਦੇਖਿਓ ਅਤੇ ਅੱਗੇ ਸਾਰਿਆਂ ਦੇ ਨਾਲ ਸਾਰੇ WhatsApp ਗਰੁੱਪਾਂ ਦੇ ਵਿੱਚ ਵੀ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਸੀਐਮ ਦੇ ਯੋਗੀ ਆਦਿੱਤਿਆਨਾਥ ਦਾ ਇੱਕ ਛੋਟਾ ਜਿਹਾ ਵੀਡੀਓ ਸੁਣਾਵਾਂਗੇ, ਕਿਉਂਕਿ ਇਸ ਵੀਡੀਓ ਨੂੰ ਦਿਖਾਉਣ ਦੀ ਆਗਿਆ ਸਾਡੇ ਕੋਲ ਨਹੀਂ, ਆਪਾਂ ਆਡੀਓ ਤੁਹਾਨੂੰ ਸੁਣਾਵਾਂਗੇ। ਆਡੀਓ ਸੁਣ ਕੇ ਤੁਸੀਂ ਸੋਚ ਲੈਣਾ ਕਿ ਯੋਗੀ ਆਦਿੱਤਿਆਨਾਥ ਕੀ ਕਹਿ ਰਹੇ ਨੇ, ਕਿ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਬੀਜੇਪੀ ਹੈ, ਬੀਜੇਪੀ ਪਾਰਟੀ ਸਿੱਖਾਂ ਦੇ ਨਾਲ ਜ਼ਿਆਦਾ ਹਮਾਇਤ ਨਹੀਂ ਦਿਖਾ ਰਹੀ। ਅੱਜ ਦੀ ਤਰੀਕ ਦੇ ਵਿੱਚ ਜਿਹੜੀ ਬੀਜੇਪੀ ਪਾਰਟੀ ਹੈ ਉਹ ਸਿੱਖ ਆਗੂਆਂ ਦੇ ਨਾਲ ਸੰਪਰਕ ਕਰ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਵੀ ਸੰਪਰਕ ਕੀਤਾ ਜਾ ਰਿਹਾ ਹੈ ਅਤੇ ਭਾਈ ਜਗਤਾਰ ਸਿੰਘ ਹਵਾਰਾ ਇਹ ਬੀਜੇਪੀ ਨੂੰ ਜੁਆਇਨ ਕਰਨ ਅਤੇ ਪੰਜਾਬ ਦੇ ਵਿੱਚ ਸਪੋਰਟ ਕਰਨ, ਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੇ ਬੀਜੇਪੀ ਪਾਰਟੀ ਨੂੰ ਮਨਾ ਕਰ ਦਿੱਤਾ। ਇਸ ਦੇ ਬਾਰੇ ਤੁਹਾਡੀ ਕੀ ਰਾਏ, ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਪਰ ਯੋਗੀ ਆਦਿੱਤਿਆਨਾਥ ਨੇ, ਯੋਗੀ ਸਰਕਾਰ ਨੇ ਪਹਿਲਾਂ ਤਾਂ ਸਿੱਖਾਂ ਨੂੰ ਦਸ ਦਸ ਹਜ਼ਾਰ ਰੁਪਏ ਦੇਣਾ ਸ਼ੁਰੂ ਕੀਤਾ, ਜਿਸ ਦੇ ਵਿੱਚ ਯੋਗੀ ਸਰਕਾਰ ਨੇ ਕਿਹਾ ਕਿ ਜੇਕਰ ਕੋਈ ਵੀ ਸਿੱਖ ਸ਼ਰਧਾਲੂ ਪੰਜ ਤਖਤਾਂ ਦੀ ਯਾਤਰਾ ਦੇ ਉੱਤੇ ਜਾਣਾ ਚਾਹੁੰਦਾ ਹੈ ਤਾਂ ਉਹ ਜਾ ਸਕਦਾ ਹੈ, ਉਹਨਾਂ ਨੂੰ ਸਰਕਾਰ ਵੱਲੋਂ ਦਸ ਦਸ ਹਜ਼ਾਰ ਰੁਪਏ ਦੀ ਸਹਾਇਤਾ ਰਾਸ਼ੀ ਦਿੱਤੀ ਜਾਵੇਗੀ। ਸ਼ਬਦ ਬੋਲੇ ਤੁਸੀਂ ਸੁਣ ਲਿਓ।
आपकी यात्रा गुरु तेग बहादुर जी महाराज के बलिदान की स्मृति को जीवंत बनाए रखने, आने वाली पीढ़ी को और वर्तमान पीढ़ी के लिए एक नई प्रेरणा है। और इसीलिए बलिदान संदेश यात्रा पूरे देश के अंदर गुरु तेग बहादुर जी महाराज की तीन सौ पचासवीं शहीदी दिवस कार्यक्रम के बारे में एक नया उत्साह, एक नया उमंग है। देश भर में बड़े बड़े आयोजन होने हैं। उत्तर प्रदेश में भी हमारी कमेटी इसके लिए कार्य कर रही है और तीन सौ पचासवीं शहीदी दिवस कार्यक्रम का पहला कार्यक्रम आज उत्तर प्रदेश से, उत्तर प्रदेश की राजधानी लखनऊ से दिल्ली के उस ऐतिहासिक गुरुद्वारे के लिए प्रस्थान करने वाली करने वाली करने जा रही है, जहां पर सनातन धर्म की रक्षा के लिए गुरु तेग बहादुर जी महाराज ने अपना शहादत दिया था। यानी साढ़े तीन सौ वर्षों के इस पूरे इतिहास को एक जीवंतता प्रदान कर रहे हैं इस यात्रा के माध्यम से, इन कार्यक्रमों के माध्यम से।
ਸੀਐਮ ਯੋਗੀ ਆਦਿੱਤਿਆਨਾਥ ਦੀ ਇੱਕ ਸਪੀਚ ਸੁਣੀ। ਇਸ ਸਪੀਚ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹ ਲਖਨਊ ਤੋਂ ਦਿੱਲੀ ਤੱਕ, ਲਾਲ ਕਿਲੇ ਤੱਕ ਅਤੇ ਗੁਰਦੁਆਰਾ ਸੀਸਗੰਜ ਸਾਹਿਬ ਤੱਕ ਨਗਰ ਕੀਰਤਨ ਲੈ ਕੇ ਜਾਊਗੀ, ਜਿਸ ਨੂੰ ਜਿਹੜੀ ਸੀਐਮ ਯੋਗੀ ਦੀ ਸਰਕਾਰ ਹੈ ਉਹ ਉਸ ਦਾ ਜਿੰਨਾ ਵੀ ਖਰਚਾ ਹੋਊਗਾ ਉਹ ਚੱਕੂਗੀ ਅਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ you UP ਸਰਕਾਰ ਦੀ ਦੇਖ ਰੇਖ ਦੇ ਵਿੱਚ ਤਿੰਨ ਸੌ ਪੰਜਾਹ ਸਾਲਾ ਜਿਹੜਾ ਸਮਾਗਮ ਹੈ, ਸ਼ਹੀਦੀ ਸਮਾਗਮ, ਇਸ ਨੂੰ ਮਨਾਇਆ ਜਾਊਗਾ। ਦੂਜੀ ਵੱਡੀ ਖਬਰ ਦੱਸਾਂਗੇ ਦਿਲਜੀਤ ਦੋਸਾਂਝ ਦੇ ਨਾਲ ਜੁੜੀ ਹੋਈ। ਦਿਲਜੀਤ ਦੋਸਾਂਝ ਦੀ ਜਿਹੜੀ ਤਸਵੀਰ ਹੈ, ਇਧਰ ਤੁਸੀਂ ਇੱਕ ਮੈਗਜ਼ੀਨ ਦੀ ਤਸਵੀਰ ਦੇਖ ਸਕਦੇ ਜੇ। ਇਸ ਮੈਗਜ਼ੀਨ ਦੇ ਵਿੱਚ ਜੀ ਕਿਊ ਨਾਮ ਦੀ ਇਹ ਮੈਗਜ਼ੀਨ ਹੈ, ਇਹਨਾਂ ਨੇ ਆਪਦੇ ਹੀ ਪੇਜ ਦੇ ਉੱਤੇ, ਇਹਨਾਂ ਦਾ ਇੰਸਟਾਗ੍ਰਾਮ ਪੇਜ ਹੈ, ਉਸ ਦੇ ਉੱਤੇ ਇਹਨਾਂ ਨੇ ਇਹ ਵੀਡੀਓ ਵੀ ਸ਼ੇਅਰ ਕੀਤਾ।
ਜਿਸ ਦੇ ਵਿੱਚ ਦੁਨੀਆ ਦੀ ਇਸ ਜਿਹੜੀ ਸਾਰਿਆਂ ਤੋਂ ਮਹਿੰਗੀ ਮੈਗਜ਼ੀਨ ਹੈ, ਏਸ਼ੀਆ ਦੇ ਵਿੱਚ ਵੀ ਸਾਰਿਆਂ ਤੋਂ ਮਹਿੰਗੀ ਮੈਗਜ਼ੀਨ ਹੈ, ਸੰਸਾਰ ਦੀ ਸਾਰਿਆਂ ਤੋਂ ਮਹਿੰਗੀ ਮੈਗਜ਼ੀਨ ਇਹ ਵਾਲੀ ਹੈ, ਜਿਸ ਦੇ ਵਿੱਚ ਮਾਡਲਾਂ ਦੇ, ਵੱਡੇ ਵੱਡੇ ਆਰਟਿਸਟਾਂ ਦੇ ਜਿਹੜੇ ਪੂਰੀ ਦੁਨੀਆ ਦੇ ਵਿੱਚ ਛਾਏ ਹੋਏ ਨੇ, ਜਿਨ੍ਹਾਂ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਚੱਲਦਾ ਹੈ, ਉਹਨਾਂ ਦੀਆਂ ਤਸਵੀਰਾਂ ਇਹਨਾਂ ਦੇ ਵਿੱਚ ਲਾਈਆਂ ਜਾਂਦੀਆਂ ਨੇ। ਇਸ ਵਾਰ ਇਸ ਸਾਲ ਜਿਹੜੀ ਹੈ ਇਸ ਮੈਗਜ਼ੀਨ ਦੇ ਵਿੱਚ ਦਿਲਜੀਤ ਦੋਸਾਂਝ ਦੀ ਅਤੇ ਇਹਨਾਂ ਦੇ ਨਾਲ ਜੈਕਸਨ ਵੋਂਗ, ਇਹ ਦੋ ਕਲਾਕਾਰ ਨੇ ਵੱਡੇ, ਜਿਨ੍ਹਾਂ ਦੀ ਤਸਵੀਰ ਇਹਨਾਂ ਨੇ ਆਪਦੀ ਮੈਗਜ਼ੀਨ ਦੇ ਫਰੰਟ ਪੇਜ ਦੇ ਉੱਤੇ ਲਾਈ ਅਤੇ ਇਸ ਨੂੰ ਏਸ਼ੀਅਨ ਟਾਈਗਰਸ ਕਿਹਾ ਗਿਆ। ਏਸ਼ੀਅਨ ਟਾਈਗਰਸ ਪੂਰੇ ਸੰਸਾਰ ਦੀ ਸਾਰਿਆਂ ਤੋਂ ਮਹਿੰਗੀ ਮੈਗਜ਼ੀਨ ਹੈ, ਜਿਸ ਦੇ ਵਿੱਚ ਕਦੇ ਕਿਤੇ ਪਹਿਲੇ ਦਸਤਾਰਧਾਰੀ ਦੀ ਫੋਟੋ ਆਈ ਹੈ, ਪਹਿਲੇ ਪੱਗ ਬੰਨਣ ਵਾਲੇ ਦੀ ਫੋਟੋ ਆਈ ਹੈ ਔਰ ਇਹ ਤਸਵੀਰ ਭਾਈ ਦਿਲਜੀਤ ਦੋਸਾਂਝ ਦੀ ਹੈ। ਦਿਲਜੀਤ ਦੋਸਾਂਝ ਨੇ ਏਸ਼ੀਅਨ ਟਾਈਗਰਸ ਵਾਸਤੇ ਜਿਹੜਾ ਸ਼ੂਟ ਆਊਟ ਕਰਵਾਇਆ ਸੀ, ਉਸ ਦੀਆਂ ਤਸਵੀਰਾਂ, ਉਸ ਦਾ ਵੀਡੀਓ ਤੁਸੀਂ ਇੱਧਰ ਦੇਖ ਸਕਦੇ ਜੀ। ਇਸੇ ਪ੍ਰਕਾਰ ਦੇ ਨਾਲ america ਦੀ ਇੱਕ ਵੈਲੇਰੀ ਕੌਰ ਹੈ। ਵੈਲੇਰੀ ਕੌਰ ਜਿਹੜੀ ਹੈ ਇੱਕ ਸਿੱਖ ਐਕਟਿਵਿਸਟ ਹੈ, ਇੱਕ ਸਿੱਖ ਲੜਕੀ ਹੈ ਜੋ america ਦੇ ਵਿੱਚ ਇੱਕ ਸਿੱਖ ਐਕਟਿਵਿਸਟ ਹੈ। ਉਸ ਦੀ ਤਸਵੀਰ ਵੀ ਅੱਜ ਦੀ ਤਰੀਕ ਦੇ ਵਿੱਚ ਹਰ ਖਬਰ ਚੈਨਲ ਦੇ ਉੱਤੇ ਸ਼ੇਅਰ ਕੀਤੀ ਜਾ ਰਹੀ ਹੈ। ਕਿਉਂ? ਕਿਉਂਕਿ america ਦੇ ਵਿੱਚ ਡੋਨਲਡ ਟਰੰਪ ਨੇ ਜਿਹੜਾ ਐਲਾਨ ਕੀਤਾ ਸੀ ਕਿ america ਤੋਂ ਭਾਰਤੀਆਂ ਨੂੰ ਜਾਂ ਦੂਸਰੇ ਦੇਸ਼ ਦੇ ਨਾਗਰਿਕਾਂ ਨੂੰ ਕੱਢਿਆ ਜਾਊਗਾ, ਸਰਕਾਰੀ ਅਫਸਰ ਸੀਗੇ, ਉਹਨਾਂ ਦੇ ਵੱਲੋਂ ਜਦ ਆਮ ਲੋਕਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਸੀ ਤਾਂ ਉੱਥੇ ਜਿਹੜੀ ਵੈਲੇਰੀ ਕੌਰ ਹੈ ਉਹ ਪਹੁੰਚ ਜਾਂਦੀ ਹੈ। ਇਹ ਇੱਕ ਬਹੁਤ ਵੱਡਾ ਪ੍ਰੋਟੈਸਟ ਕਰਦੀ ਹੈ, ਜਿਸ ਦੇ ਵਿੱਚ ਜਾ ਕੇ ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਬਾਰੇ ਉਹਨਾਂ ਲੋਕਾਂ ਨੂੰ ਦੱਸਦੀ ਹੈ ਅੰਗਰੇਜ਼ੀ ਦੇ ਵਿੱਚ। ਉਸ ਦਾ ਵੀਡੀਓ ਅਸੀਂ ਆਪਣੇ ਹਿੰਦੀ ਵਾਲੇ ਚੈਨਲ ਦੇ ਉੱਤੇ ਅਪਲੋਡ ਕਰ ਦਿੱਤਾ। ਅਗਲੀ ਖਬਰ ਤੁਹਾਨੂੰ ਦੱਸਦੇ ਹਾਂ, ਇਹ ਵੀ ਦਿਲਜੀਤ ਦੋਸਾਂਝ ਦੇ ਨਾਲ ਜੁੜੀ ਹੋਈ ਤੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਦੇ ਨਾਲ ਜੁੜੀ ਹੋਈ। ਜਿਹੜੀ ਹਿੰਦੂਤਵੀ ਪਾਵਰ ਹੈ, ਬ੍ਰਾਹਮਣਵਾਦੀ ਸੋਚ ਹੈ, ਉਹ ਸਿੱਖਾਂ ਦੇ ਉੱਤੇ ਬਣੀ ਹੋਈ ਕੋਈ ਵੀ ਫਿਲਮ ਜੋ ਸੱਚਾਈ ਦੇ ਉੱਤੇ ਬਣੀ ਹੈ ਉਸ ਨੂੰ ਸਾਹਮਣੇ ਨਹੀਂ ਆਉਣ ਦੇਣਾ ਚਾਹੁੰਦੀ ਸੀ। ਉਸ ਫਿਲਮ ਦੇ ਉੱਤੇ ਇੱਕ ਸੌ ਅਠੱਤਰ ਕੱਟ ਲੱਗ ਚੁੱਕੇ ਤਕਰੀਬਨ। ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦੇ ਨੇ। ਇਹ ਸੈਂਟਰ ਫਿਲਮ ਬੋਰਡ ਹੈ, ਇਸ ਸੈਂਟਰ ਫਿਲਮ ਬੋਰਡ ਨੇ ਉਸ ਫਿਲਮ ਨੂੰ ਪਾਸ ਨਹੀਂ ਹੋਣ ਦਿੱਤਾ ਅਤੇ ਇਹ ਕਿਹਾ ਸੀ ਕਿ ਇਸ ਫਿਲਮ ਦੇ ਨਾਲ ਦੰਗੇ ਫਸਾਦ ਹੋ ਸਕਦੇ ਨੇ, ਕਾਨੂੰਨ ਵਿਵਸਥਾ ਖਰਾਬ ਹੋ ਸਕਦੀ ਹੈ। ਕਸ਼ਮੀਰ ਫਾਈਲਸ ਆਈ, ਕਦੇ ਕਾਨੂੰਨ ਵਿਵਸਥਾ ਖਰਾਬ ਨਹੀਂ ਹੋਈ। ਕੇਰਲਾ ਫਾਈਲਸ ਆਈ, ਕਦੇ ਨਹੀਂ ਹੋਈ। ਬਹੁਤ ਸਾਰੀਆਂ ਫਿਲਮਾਂ ਆਈਆਂ, ਐਮਰਜੈਂਸੀ ਵਰਗੀਆਂ ਆਈਆਂ, ਜਿਨ੍ਹਾਂ ਦੇ ਨਾਲ ਕਦੇ ਵੀ ਕਾਨੂੰਨ ਵਿਵਸਥਾ ਖਰਾਬ ਨਹੀਂ ਹੋਈ। ਪਰ ਜਦੋਂ ਗੱਲ ਆ ਜਾਂਦੀ ਪੰਜਾਬ ਦੀ, ਦਿਲਜੀਤ ਦੀ, ਸਿੱਖਾਂ ਦੀ, ਉਦੋਂ ਕਾਨੂੰਨ ਵਿਵਸਥਾ ਇਹਨਾਂ ਦੀ ਖਰਾਬ ਹੋ ਜਾਂਦੀ ਹੈ। ਕੋਰਟ ਨੇ ਫਿਲਮ ਬੋਰਡ ਨੂੰ ਅਜਿਹੀ ਝਾੜ ਲਾਈ ਅਤੇ ਕੋਰਟ ਨੇ ਕਿਹਾ ਕਿ ਕੀ ਜਿਹੜਾ ਕਾਨੂੰਨ ਵਿਵਸਥਾ ਹੈ ਉਹ ਸੈਂਟਰ ਫਿਲਮ ਬੋਰਡ ਦੇ ਅਧੀਨ ਆਉਂਦਾ ਹੈ ਜਾਂ ਸਟੇਟ ਸੁਰੱਖਿਆ ਪ੍ਰਬੰਧਾਂ ਦੇ ਅਧੀਨ ਆਉਂਦਾ ਹੈ। ਜਿਸ ਤੋਂ ਬਾਅਦ ਹੁਣ ਇਸ ਫਿਲਮ ਨੂੰ, ਪੰਜਾਬ ਪਚਾਨਵੇਂ ਫਿਲਮ ਨੂੰ ਹਰੀ ਝੰਡੀ ਮਿਲ ਚੁੱਕੀ ਹੈ। ਬਹੁਤ ਜਲਦ ਇਸ ਦੀ ਜਿਹੜੀ ਰਿਲੀਜ਼ ਡੇਟ ਵੀ ਆਉਣ ਵਾਲੀ ਹੈ। ਪੰਜਾਬ ਪਚਾਨਵੇਂ ਫਿਲਮ ਦਾ ਇੱਕ ਛੋਟਾ ਜਿਹਾ ਪੋਸਟਰ ਟੀਜ਼ਰ ਵੀ ਰਿਲੀਜ਼ ਕੀਤਾ ਗਿਆ ਸੀਗਾ। ਉਸ ਦੇ ਬਾਰੇ ਹੁਣ ਤੁਹਾਡੀ ਕੀ ਰਾਏ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਪਰ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਕੰਪਲੈਕਸ ਦੇ ਬਾਰੇ। ਸ਼੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਕੰਪਲੈਕਸ ਨੂੰ ਉਡਾਉਣ ਦੀ ਇੱਕ ਧਮਕੀ ਆਈ ਸੀਗੀ ਪਰਸੋਂ, ਜਿਸ ਤੋਂ ਬਾਅਦ ਇੱਕ ਈਮੇਲ ਐਸਜੀਪੀਸੀ ਨੂੰ ਮਿਲੀ। ਹੁਣ ਇਹ ਬੜੀ ਚਿੰਤਾ ਦਾ ਵਿਸ਼ਾ ਹੈ ਕਿ ਆਖਿਰ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਉਹ ਕਿਹੜਾ ਬੇਗੈਰਤ ਬੰਦਾ ਹੈ ਜਿਹੜਾ ਇੱਥੇ ਹਮਲਾ ਕਰਨਾ ਚਾਹੁੰਦਾ ਹੈ। ਸ਼ਾਇਦ ਉਸਨੇ ਇਤਿਹਾਸ ਨਹੀਂ ਪੜ੍ਹਿਆ ਅੱਜ ਤੱਕ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਉੱਤੇ ਜਿਸ ਜਿਸ ਬੰਦੇ ਨੇ ਗੋਲੀਬਾਰੀ ਕੀਤੀ, ਹਮਲਾ ਕੀਤਾ ਜਾਂ ਕੁਝ ਵੀ ਕੀਤਾ, ਉਹ ਇੱਕ ਸੌ ਬਹੱਤਰ ਦਿਨਾਂ ਤੋਂ ਵੱਧ ਕਦੇ ਵੀ ਜਿੰਦਾ ਨਹੀਂ ਬਚਿਆ, ਜਿਸ ਦੇ ਵਿੱਚ ਇੰਦਰਾ ਗਾਂਧੀ ਵੀ ਸ਼ਾਮਲ ਹੈ। ਹੁਣ ਇਸ ਦੇ ਵਿੱਚ ਜਿਹੜਾ ਇਹ ਬੰਦਾ ਧਮਕੀਆਂ ਦੇ ਰਿਹਾ ਹੈ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਛੇ ਮਹੀਨੇ ਕੱਟ ਪਾਊਗਾ। ਹੁਣ ਇੱਥੇ ਆਰਮੀ ਨੂੰ ਵੇਖ ਕੇ, ਫੌਜ ਨੂੰ ਵੇਖ ਕੇ ਸਿੱਖਾਂ ਦਾ ਚਿੰਤਤ ਹੋਣਾ ਲਾਜ਼ਮੀ ਹੈ। ਇਹ ਜਿਹੜਾ ਰੂਹਾਨੀਅਤ ਦਾ ਘਰ ਹੈ, ਉਹਨਾਂ ਬੇਈਮਾਨ ਲੋਕਾਂ ਦੀਆਂ ਅੱਖਾਂ ਦੇ ਵਿੱਚ ਰੜਕ ਰਿਹਾ ਹੈ। ਇਸ ਤੋਂ ਇਲਾਵਾ ਸਾਰਿਆਂ ਤੋਂ ਵੱਡੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਉਹ ਦੱਸਾਂਗੇ Kuwar Amritbir Singh ਦੇ ਨਾਲ ਜੁੜੀ ਹੋਈ। Kuwar Amritbir Singh ਜਿਨ੍ਹਾਂ ਨੇ ਅੱਜ ਦੀ ਤਰੀਕ ਦੇ ਵਿੱਚ ਚੌਂਤੀ ਵਰਲਡ ਰਿਕਾਰਡ ਬਣਾ ਦਿੱਤੇ ਨੇ। ਪਿਛਲੇ ਮਹੀਨੇ ਇਹਨਾਂ ਨੂੰ Ukraine ਤੋਂ ਇੱਕ ਨਾਮਜ਼ਦਗੀ ਪੱਤਰ ਵੀ ਆਇਆ ਸੀ, ਜਿਸ ਦੇ ਵਿੱਚ Ukraine ਦੀ ਸਰਕਾਰ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਸੀ, ਕਿਉਂਕਿ ਇਹਨਾਂ ਨੇ ਇੱਕ ਅਜਿਹਾ ਵਰਲਡ ਰਿਕਾਰਡ ਬਣਾਇਆ ਜਿਸ ਨੂੰ Ukraine ਦੇਸ਼ ਦੇ ਵੱਲੋਂ ਵੀ ਮਾਨਤਾ ਦਿੱਤੀ ਗਈ। ਪਰ ਸਾਡੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਸਰਕਾਰਾਂ ਨੇ ਅਜੇ ਤੱਕ ਇਹਨਾਂ ਨੂੰ ਕੋਈ ਵੀ ਸਰਕਾਰੀ ਆਫੀਸ਼ੀਅਲ ਤੌਰ ਦੇ ਉੱਤੇ ਸਨਮਾਨਿਤ ਨਹੀਂ ਕੀਤਾ। ਇਸ ਬੱਚੇ ਨੇ, ਇੱਕ ਸਿੱਖ ਨੌਜਵਾਨ ਨੇ ਅੰਗੂਠਿਆਂ ਦੇ ਉੱਤੇ ਅੰਗੂਠਿਆਂ ਦੇ ਭਾਰ ਇਸ ਨੇ ਵਰਲਡ ਰਿਕਾਰਡ ਬਣਾਇਆ, ਜੋ ਵਰਲਡ ਰਿਕਾਰਡ ਇਸ ਤੋਂ ਪਹਿਲਾਂ ਬਰੂਸਲੀ ਦਾ ਸੀਗਾ। ਇਹ ਆਪਣੇ ਜੀਵਨ ਦੇ ਵਿੱਚ ਸੌ ਵਰਲਡ ਰਿਕਾਰਡ ਬਣਾਉਣਗੇ, ਵਰਲਡ ਰਿਕਾਰਡਾਂ ਦਾ ਇਹਨਾਂ ਨੇ ਵਰਲਡ ਰਿਕਾਰਡ ਬਣਾਉਣਾ ਹੈ। ਇਸ ਤੋਂ ਇਲਾਵਾ ਇਹਨਾਂ ਦਾ ਜਿਹੜਾ ਨਾਮ ਹੈ Ukraine ਦੇ museum ਦੇ ਵਿੱਚ ਹੁਣ ਸੁਨਹਿਰੀ ਅਕਸ਼ਰਾਂ ਦੇ ਵਿੱਚ ਲਿਖਿਆ ਜਾ। ਇੱਕ ਹੋਰ ਖਬਰ ਦੱਸਦੇ ਹਾਂ, kawad yatra ਦੇ ਨਾਂ ਦੇ ਉੱਤੇ ਦੇਸ਼ ਦੇ ਵਿੱਚ ਜੋ ਹਨੇਰਗਰਦੀ ਚੱਲ ਰਹੀ ਹੈ, ਜੇ ਸੜਕ ਦੇ ਉੱਤੇ ਬੈਠ ਕੇ ਦਸ ਮਿੰਟ ਕੋਈ ਮੁਸਲਮਾਨ ਨਮਾਜ਼ ਪੜ੍ਹ ਲੇ ਤਾਂ ਉਸ ਨੂੰ ਕਿਸ ਪ੍ਰਕਾਰ ਦੇ ਨਾਲ ਲੱਤਾਂ ਮਾਰ-ਮਾਰ, ਠੁੱਡੇ ਮਾਰ-ਮਾਰ ਸੜਕ ਤੋਂ ਉਠਾਇਆ ਜਾਂਦਾ ਹੈ। ਪਰ kawad yatra ਦੇ ਨਾਮ ਦੇ ਉੱਤੇ ਇਸ ਪ੍ਰਕਾਰ ਦੇ ਨਾਲ ਸੜਕ ਨੂੰ ਬਲੌਕ ਕਰ ਦਿੱਤਾ ਜਾਂਦਾ। kawad yatra ਦੇ ਨਾਂ ਦੇ ਉੱਤੇ ਸਰਕਾਰੀ ਬੱਸਾਂ ਨੂੰ, ਪ੍ਰਾਈਵੇਟ ਬੱਸਾਂ ਨੂੰ ਤੋੜ ਭੰਨ ਦਿੱਤਾ ਗਿਆ। kawad yatra ਦੇ ਨਾਂ ਦੇ ਉੱਤੇ ਇਹ ਜਿਹੜੇ ਲੋਕ ਇੱਥੇ ਗੁੰਡਾਗਰਦੀ ਕਰ ਰਹੇ ਨੇ, ਜਿਹੜਾ ਇੱਥੇ ਦੇਸ਼ ਧਰੋਹੀ ਵਾਲਾ ਕੰਮ ਕਰ ਰਹੇ ਨੇ, ਇਹਨਾਂ ਨੂੰ ਫੜ ਕੇ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਪਤਾ ਚੱਲ ਸਕੇ ਕਿ ਤੁਸੀਂ ਧਾਰਮਿਕ ਯਾਤਰਾ ਕਰਨ ਗਏ ਜੇ ਵੀਰ ਜੀ, ਧਾਰਮਿਕ ਯਾਤਰਾ ਕਰਕੇ ਜਲ ਲੈ ਕੇ ਵਾਪਸ ਆਓ। ਸੜਕ ਦੇ ਉੱਤੇ ਇਸ ਪ੍ਰਕਾਰ ਦੇ ਨਾਲ ਤੁਸੀਂ ਲੋਕਾਂ ਦੇ ਨਾਲ ਮਾਰ ਕੁਟਾਈ, ਗੱਡੀਆਂ ਭੰਨਣਾ ਜਾਂ ਦੁਕਾਨਾਂ ਭੰਨਣਾ, ਇਹ ਕੰਮ ਨਹੀਂ ਚੱਲ ਸਕਦਾ। ਸੋ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਚੈਨਲ ਨੂੰ ਸਪੋਰਟ ਕਰਨ ਵਾਸਤੇ ਇਹ ਵਾਲਾ ਕਿਊ ਆਰ ਕੋਡ ਹੈ, ਤੁਸੀਂ ਸਕੈਨ ਕਰਕੇ ਸਪੋਰਟ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।